ਹਰ ਘਰ ਵਿੱਚ ਇੱਕ ਰਸੋਈ ਤੇ ਬਣੀ ਹੋਈ ਹੈ ਨਾ, ਕਿਚਨ ਬਣਿਆ ਹੋਇਆ ਹਰ ਘਰ ਦੇ, ਜਿੱਥੇ ਅਸੀਂ ਭੋਜਨ ਬਣਾਉਂਦੇ ਹਾਂ। ਹਰ ਘਰ ਦੇ ਵਿੱਚ ਚਾਰ ਪੰਜ ਫੁੱਟ, ਤਿੰਨ ਫੁੱਟ ਥਾਂ ਐਸੀ ਵੀ ਹੋਣੀ ਚਾਹੀਦੀ ਹੈ ਜਿੱਥੇ ਬੈਠ ਕੇ ਬੰਦਾ ਜਾਪ ਕਰ ਸਕੇ ਚਾਹੀਦਾ। ਉਹ ਵੀ ਇੱਕ ਰਸੋਈ ਹੈ, ਉੱਥੇ ਆਤਮਾ ਦਾ ਭੋਜਨ ਬਣਾਉਣਾ ਹੈ। ਸਰੀਰ ਦਾ ਭੋਜਨ ਬਣ ਰਿਹਾ ਹੈ ਜਿਸ ਕਿਚਨ ਦੇ ਵਿੱਚ, ਇੱਕ ਐਸਾ ਕਿਚਨ ਵੀ ਚਾਹੀਦਾ ਹੈ, ਇੱਕ ਐਸੀ ਰਸੋਈ ਵੀ ਚਾਹੀਦੀ ਹੈ ਜਿੱਥੇ ਰੂਹ ਦੀ ਖੁਰਾਕ ਬਣਾਈ ਜਾ ਸਕੇ, ਆਤਮਾ ਦੀ ਖੁਰਾਕ ਬਣਾਈ ਜਾ ਸਕੇ। ਉੱਥੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੋਵੇ, ਔਰ ਰੋਜ਼ ਅਗਰ ਉੱਥੇ ਜਾਪ ਹੋਵੇ, ਉਹ ਜਗ੍ਹਾ ਇਤਨੀ ਪਵਿੱਤਰ ਹੋ ਜਾਏਗੀ, ਉਹ ਜਗ੍ਹਾ ਇਤਨੀ ਮਹਾਨ ਹੋ ਜਾਏਗੀ, ਉੱਥੋਂ ਦੀ ਵਾਈਬ੍ਰੇਸ਼ਨ ਐਸੀ ਸੋਹਣੀ ਬਣੇਗੀ, ਅਗਰ ਠੱਗ ਤੇ ਸ਼ੈਤਾਨ ਵੀ ਉੱਥੇ ਆ ਕੇ ਬੈਠੇ, ਉਹਦੀ ਰਸਨਾ ਤੋਂ ਵਾਹਿਗੁਰੂ ਨਿਕਲ ਜਾਏਗਾ, ਲਾਜ਼ਮੀ ਨਿਕਲੇਗਾ। ਉਸ ਜਗ੍ਹਾ ਦਾ ਅਸਰ ਹੋਵੇਗਾ। ਇਹਨੂੰ ਕਹਿੰਦੇ ਨਾ ਅਸਥਾਨ ਭੇਦ, ਜਗ੍ਹਾ ਦਾ ਅਸਰ। ਹੁਣ ਇਹ ਜਾਪ ਨਹੀਂ, ਤੇ ਇਹ ਜਾਪ ਨਾ ਹੋਵੇ ਤੇ ਸਭ ਕੁਝ ਤੁਸੀਂ ਕਰੀ ਜਾਓ, ਖਿਮਾ ਕਰਨੀ, ਇਹ ਕੋਈ ਬਹੁਤਾ ਲਾਭਕਾਰੀ ਨਹੀਂ ਹੁੰਦਾ। ਇਹਦੇ ਉੱਤੇ ਇੱਕ ਮੈਂ ਦਲੀਲ ਦੇਣਾ ਹੁੰਦਾ, ਸ਼ਾਇਦ ਤੁਹਾਡੇ ਵਾਸਤੇ ਕਾਬਲੇ ਕਬੂਲ ਹੋਵੇ। ਇੱਕ ਕਿਸਾਨ ਨੇ, ਜ਼ਮੀਨਦਾਰ ਨੇ ਜ਼ਮੀਨ ਵਿੱਚ ਹਲ ਚਲਾਇਆ, ਖਾਦ ਵੀ ਪਾਈ, ਪਾਣੀ ਵੀ ਦਿੱਤਾ, ਜ਼ਮੀਨ ਵਿੱਚ ਵੱਤਰ ਵੀ ਸੀ, ਚਾਰੋਂ ਪਾਸੇ ਵਾੜ ਵੀ ਬਣਾ ਲਈ, ਰਖਵਾਲੀ ਕਰਨ ਵਾਸਤੇ ਬੈਠ ਵੀ ਗਿਆ। ਪੰਦਰਾਂ ਵੀਹ ਦਿਨ ਲੰਘ ਗਏ, ਜ਼ਮੀਨ ਵਿੱਚੋਂ ਕੁਝ ਜੰਮਿਆ ਨਹੀਂ, ਕੁਝ ਪੈਦਾ ਨਹੀਂ ਹੋਇਆ। ਆਖਿਰ ਕਿਸੇ ਸਿਆਣੇ ਨੂੰ ਬੁਲਾ ਲਿਆਇਆ ਤੇ ਕਹਿੰਦਾ ਕੁਝ ਪੈਦਾ ਹੀ ਨਹੀਂ ਹੋਇਆ, ਕੁਝ ਜੰਮਿਆ ਹੀ ਨਹੀਂ। ਸਿਆਣਾ ਕਹਿੰਦਾ ਤੂੰ ਹਲ ਚਲਾਇਆ ਸੀ? ਕਹਿੰਦਾ ਤਿੰਨ ਦਫਾ ਚਲਾਇਆ, ਇੱਕ ਦਫਾ ਜ਼ਮੀਨ ਵਿੱਚ ਵੱਤਰ ਹੈ ਸੀ? ਕਹਿੰਦਾ ਮੈਂ ਪਾਣੀ ਦਿੱਤਾ। ਤੂੰ ਖਾਦ ਪਾਈ ਹੈ? ਕਹਿੰਦਾ ਬਹੁਤ ਵਧੀਆ ਖਾਦ ਮੈਂ ਪਾਈ ਹੈ। ਸੁਹਾਗਾ ਫੇਰਿਆ ਸੀ? ਕਹਿੰਦਾ ਹਾਂ ਮੈਂ ਸੁਹਾਗਾ ਵੀ ਫੇਰਿਆ। ਅੱਛਾ ਇਹ ਦੱਸ ਤੂੰ ਬੀਜ ਕਿਹੜਾ ਪਾਇਆ? ਕਹਿੰਦਾ ਬੀਜ ਤੇ ਮੈਂ ਕੋਈ ਨਹੀਂ ਪਾਇਆ। ਤੇ ਜੇ ਤੂੰ ਬੀਜ ਹੀ ਨਹੀਂ ਪਾਇਆ ਤੇ ਹਲ ਚਲਾਇਆ ਵਿਅਰਥ ਚਲਾ ਗਿਆ, ਖਾਦ ਪਾਈ ਵਿਅਰਥ ਚਲੀ ਗਈ, ਪਾਣੀ ਦਿੱਤਾ ਹੋਇਆ ਵਿਅਰਥ ਚਲਾ ਗਿਆ, ਸੁਹਾਗਾ ਫੇਰਿਆ ਹੋਇਆ ਵਿਅਰਥ ਚਲਾ ਗਿਆ। ਖਿਮਾ ਕਰਨੀ, ਕਥਾ ਕੀਰਤਨ ਸੁਣਨਾ, ਗੁਰਦੁਆਰੇ ਆਵਣਾ, ਦਾਨ ਪੁੰਨ ਕਰਨਾ, ਲੰਗਰ ਦੀ ਸੇਵਾ ਕਰਨੀ, ਇਹ ਇੰਜ ਹੈ ਜਿਵੇਂ ਹਲ ਚਲਾਣਾ ਹੈ, ਖਾਦ ਪਾਣੀ ਹੈ, ਸੁਹਾਗਾ ਫੇਰਨਾ ਹੈ, ਪਾਣੀ ਦੇਣਾ ਹੈ, ਪਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ, ਉਹਦੇ 'ਚ ਧਿਆਨ ਜੋੜਨਾ ਹੈ, ਬੀਜ ਪਾਉਣਾ। ਤੇ ਬੀਜ ਹੀ ਕੋਈ ਨਹੀਂ, ਪੱਲੇ ਕੀ ਪਏ? ਕਿਸੇ ਦੇ ਪੱਲੇ ਕੁਛ ਨਹੀਂ। ਜਿਹੜੇ ਚਾਲੀ ਚਾਲੀ ਸਾਲ ਤੋਂ ਗੁਰਦੁਆਰੇ ਆ ਰਹੇ ਨੇ, ਗੁਸਤਾਖੀ ਮਾਫ, ਉਹਨਾਂ ਦੇ ਪੱਲੇ ਵੀ ਕੁਛ ਨਹੀਂ। ਮੈਂ ਦੇਖਿਆ ਗੁਰਦੁਆਰੇ ਨਾ ਆਉਣ ਵਾਲਾ ਬੰਦਾ ਜੇ ਕ੍ਰੋਧੀ ਹੈ ਤਾਂ ਗੁਰਦੁਆਰੇ ਆਉਣ ਵਾਲਾ ਵੀ ਕ੍ਰੋਧੀ ਹੈ। ਗੁਰਦੁਆਰੇ ਨਾ ਆਉਣ ਵਾਲਾ ਬੰਦਾ ਠੱਗ ਹੈ, ਗੁਸਤਾਖੀ ਮਾਫ, ਗੁਰਦੁਆਰੇ ਆਉਣ ਵਾਲਾ ਵੀ ਕੋਈ ਬਹੁਤਾ ਇਮਾਨਦਾਰ ਨਹੀਂ।
ਗੁਰਦੁਆਰੇ ਨਾ ਆਉਣ ਵਾਲਾ ਬੰਦਾ ਝੂਠਾ ਹੈ, ਪਰ ਗੁਰਦੁਆਰੇ ਆਉਣ ਵਾਲਾ ਵੀ ਝੂਠਾ ਹੈ। ਗੁਰਦੁਆਰੇ ਜੋ ਨਹੀਂ ਆ ਰਿਹਾ ਵਿਤਕਰਿਆਂ ਦੇ ਭਰਿਆ ਹੋਇਆ ਹੈ ਔਰ ਤਰ੍ਹਾਂ ਤਰ੍ਹਾਂ ਦੇ ਹੰਕਾਰ ਨਾਲ ਭਰਿਆ ਹੋਇਆ ਹੈ, ਪਰ ਜਿਹੜਾ ਗੁਰਦੁਆਰੇ ਆ ਰਿਹਾ ਹੈ ਉਹ ਵੀ ਹੰਕਾਰ ਦੇ ਨਾਲ ਭਰਿਆ ਹੋਇਆ ਹੈ, ਉਹ ਵੀ ਵਿਤਕਰਿਆਂ ਨਾਲ ਭਰਿਆ ਹੋਇਆ ਹੈ। ਗੱਲ ਕੀ ਹੈ, ਆਉਣ ਵਾਲੇ ਤੇ ਨਾ ਆਉਣ ਵਾਲੇ 'ਚ ਕੋਈ ਬਹੁਤਾ ਫਰਕ ਨਹੀਂ ਦਿਖਾਈ ਦਿੰਦਾ। ਇਤਨੀ ਮੈਂ ਅਰਜ਼ ਕਰਦੀ, ਕਦੀ ਬਗੌਰ ਮੁਤਾਲਾ ਕਰੋਗੇ ਕੋਈ ਬਹੁਤਾ ਫਰਕ ਨਹੀਂ ਦਿਖਾਈ ਦਿੰਦਾ। ਫਰਕ ਸਿਰਫ ਇਤਨਾ ਹੈ ਕਿ ਇੱਕ ਚੱਲਦਾ ਹੀ ਨਹੀਂ ਪਿਆ ਤੇ ਇੱਕ ਚੱਲ ਕੇ ਕਿਧਰੇ ਪਹੁੰਚੇ, ਬਸ ਇਤਨੀ ਗੱਲ ਹੈ। ਇੱਕ ਚੱਲਦਾ ਤੇ ਪਿਆ ਪਰ ਕਿਧਰੇ ਪਹੁੰਚਿਆ ਨਹੀਂ, ਤੇ ਇੱਕ ਚੱਲਦਾ ਹੀ ਨਹੀਂ ਪਿਆ। ਦੋਵੇਂ ਆਪਣੀ ਥਾਂ ਤੇ ਖੜੇ, ਦੋਵੇਂ ਭਟਕੇ, ਦੋਵੇਂ ਟਿਕਾਣੇ ਤੇ ਨਹੀਂ ਪਹੁੰਚੇ, ਦੋਵਾਂ ਕੋਲ ਰਸ ਨਹੀਂ ਹੈ। ਤਾਂ ਮੈਂ ਅਰਜ਼ ਕਰਾਂ, ਜਾਪ ਜਿਹੜਾ ਕਰਨਾ ਹੈ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ, ਇਹ ਦਸਵੇਂ ਦੁਆਰ ਤੱਕ ਪਹੁੰਚਣ ਦਾ ਜ਼ਰੀਆ ਇਹੀ ਹੈ, ਉਸ ਅਨਹਦ ਨਾਦ ਨੂੰ ਸੁਣਨ ਦਾ, ਉਸ ਪਰਮ ਪ੍ਰਕਾਸ਼ ਨੂੰ ਵੇਖਣ ਦਾ। ਹੁਣ ਜਾਣਾ ਤੇ ਅੰਦਰ ਹੈ ਨਾ, ਤਾਂ ਫਿਰ ਸਾਧਨਾ ਵੀ ਕੋਈ ਅੰਦਰੋਂ ਚਾਹੀਦੀ ਹੈ, ਬਾਹਰੋਂ ਨਹੀਂ। ਸ਼ਬਦ ਅੰਦਰੋਂ ਹੀ ਪ੍ਰਗਟ ਕਰਾਂਗੇ ਨਾ, ਵਾਹਿਗੁਰੂ ਵਾਹਿਗੁਰੂ। ਬਾਹਰ ਦੀ ਤੁਸੀਂ ਮੂਰਤੀ 'ਚ ਧਿਆਨ ਜੋੜਿਆ, ਬਦਕਿਸਮਤੀ ਹੈ ਸਾਡੇ ਦੇਸ਼ ਦੀ ਕਿ ਸਾਡੇ ਵਿੱਚ ਜਿਹੜੇ ਉੱਚ ਕੋਟੀ ਦੇ ਸੰਤ ਕਹਿਲਾਉਂਦੇ ਨੇ, ਗੁਰਬਾਣੀ ਗ੍ਰਾਮਰ ਤੋਂ ਬਿਲਕੁਲ ਅਣਜਾਣ ਨੇ, ਗੁਰਬਾਣੀ ਦੇ ਸਿਧਾਂਤ ਤੋਂ ਬਿਲਕੁਲ ਨਾਵਾਕਿਫ ਨੇ, ਔਰ ਜਿਹੜੇ ਗੁਰਬਾਣੀ ਦੇ ਸਿਧਾਂਤ ਤੋਂ ਵਾਕਿਫ ਨੇ ਉਹ ਬਿਲਕੁਲ ਜਾਪ ਨਹੀਂ ਕਰਦੇ। ਇਹ ਕਮੀ ਹੈ, ਬਹੁਤ ਬਹੁਤ ਵੱਡੀ ਕਮੀ। ਉਹ ਕਹੀ ਜਾਂਦੇ ਨੇ ਇਸ ਤਰ੍ਹਾਂ ਦੇ ਸਾਧ ਵੀ ਸਾਹਮਣੇ ਤਸਵੀਰ ਰੱਖੋ, ਉਹਦੇ 'ਚ ਧਿਆਨ ਜੋੜੋ, ਤੇ ਪੁਰਖਾ ਇਹ ਤੇ ਸਨਾਤਨ ਮਤ ਹੈ। ਫਿਰ ਗੁਰਮਤਿ ਦੀ ਕੀ ਲੋੜ ਪੈ ਗਈ, ਗੁਰੂ ਨਾਨਕ ਦੀ ਕੀ ਲੋੜ ਪੈ ਗਈ? ਜਿੱਥੇ ਸਾਹਿਬਾਂ ਨੇ ਕਹਿ ਦਿੱਤਾ ਹੈ ਕਿ ਉਹ ਤੇ ਚੱਕਰ ਚੈਨ ਤੋਂ ਨਿਆਰਾ ਹੈ, ਵਰਨ ਜ਼ਾਤ ਤੋਂ ਨਿਆਰਾ, ਉਹਦੀ ਕੀ ਮੂਰਤੀ ਬਣਾਈ, ਉਹਦੀ ਕੀ ਤਸਵੀਰ ਬਣਾਈ, ਕਿੱਥੇ ਧਿਆਨ ਜੋੜੀ? ਤੇ ਜਦ ਗੁਰਬਾਣੀ ਇਹ ਆਖ ਦੇਵੇ, ਧਿਆਨ ਧਰੋ ਤਹਿ ਕੋ ਮਨ ਮੈਂ ਜਹ ਕੋ ਅਮਤੋਜ ਸਵੇ ਜਗ ਛਾਇ, ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਸ਼ਬਦ ਤੇ ਇਹ ਪਏ ਕਹਿੰਦੇ ਤੇ ਤੂੰ ਕਹੀ ਜਾਂਦਾ ਤਸਵੀਰ ਦੇ ਵਿੱਚ ਧਿਆਨ ਜੋੜ। ਤੇਰੀ ਗੱਲ ਮੰਨੀਏ ਕਿ ਸ਼ਬਦ ਦੀ ਗੱਲ ਮੰਨੀਏ? ਤੇਰੀ ਗੱਲ ਮੰਨੀਏ ਕਿ ਗੁਰੂ ਨਾਨਕ ਦੀ ਗੱਲ ਮੰਨੀਏ? ਜਿਹੜੇ ਗੁਰੂ ਨਾਨਕ ਨਾਲ ਜੁੜਦੇ ਨੇ ਉਹ ਤੇ ਗੁਰੂ ਨਾਨਕ ਦੀ ਗੱਲ ਸੁਣਦੇ ਨੇ, ਮੰਨਦੇ ਨੇ। ਜਿਹੜੇ ਵਿਅਕਤੀਆਂ ਨਾਲ ਜੁੜਦੇ ਨੇ ਉਹ ਬੰਬਲ ਬੂਸਿਆਂ 'ਚ ਪੈ ਰਹਿੰਦੇ। ਇਤਨੀ ਮਿਹਨਤ ਕਰਦੇ। ਧੁਨ ਮੇ ਧਿਆਨ, ਧੁਨ ਦੇ ਵਿੱਚ ਧਿਆਨ ਜੋੜਨਾ ਔਰ ਧੁਨ ਆਪਣੇ ਅੰਦਰੋਂ ਅਲਾਪਣੀ, ਔਰ ਉਹ ਨੌ ਨਿਧ ਨਾਮ ਅਨਹਦ ਨਾਦ ਤੇ ਪ੍ਰਕਾਸ਼ ਵੀ ਅੰਦਰ ਹੈ, ਬਾਹਰ ਨਾ ਲੱਭਣਾ। ਸਾਹਿਬ ਕਹਿੰਦੇ ਬਾਹਰ ਟੋਲੇ ਸੋ ਭਰਮ ਭੁਲਾਏ। ਜਿਹੜਾ ਬਾਹਰ ਟੋਲਣ ਦੀ ਕੋਸ਼ਿਸ਼ ਕਰੇਗਾ ਉਹ ਤੇ ਸੰਸਾਰ ਦਾ ਰਸ ਹੈ, ਨੌ ਇੰਦਰੀਆਂ ਦਾ ਰਸ ਹੈ, ਤੇ ਦਸਵੇਂ ਦਵਾਰ ਦਾ ਰਸ ਤੇ ਅੰਦਰ ਹੈ। ਸੁਰਤ ਨੂੰ ਅੰਤਰਮੁਖੀ ਕਰੋ, ਬਾਹਰਮੁਖੀ ਨਹੀਂ। ਔਰ ਸਾਰਿਆਂ ਦੇ ਅੰਦਰ ਉਹ ਪ੍ਰਭੂ ਦਾ ਨਾਮ ਹੈ। ਨਾਮ ਕੀ? ਇੱਕ ਪ੍ਰਕਾਸ਼, ਨਾਮ ਕੀ? ਇੱਕ ਅਨਹਦ ਨਾਮ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇ ਇਸਕਾ ਵਿਸਰ, ਦੇਹੀ ਵਿੱਚ ਵਿਸਰ। ਸਮੁੱਚੀ ਧਰਤੀ ਦੇ ਥੱਲੇ ਪਾਣੀ ਹੈ, ਸਮੁੱਚੀ ਧਰਤੀ ਦੇ ਥੱਲੇ, ਪਰ ਖੁਦਾਈ ਕਰੀਏ ਤੇ ਪਾਣੀ ਨਿਕਲਦਾ ਹੈ।
ਕਿਧਰੇ ਦੋ ਫੁੱਟ ਖੋਦੀਏ ਤੇ ਪਾਣੀ ਨਿਕਲਦਾ, ਕਿਧਰੇ ਚਾਰ ਫੁੱਟ ਖੁਦਾਈ ਕਰੀਏ ਪਾਣੀ ਨਿਕਲਦਾ, ਕਿਧਰੇ ਅੱਠ ਫੁੱਟ ਖੁਦਾਈ ਕਰੀਏ ਪਾਣੀ ਨਿਕਲਦਾ, ਕਿਧਰੇ ਸੌ ਫੁੱਟ ਖੋਦਣਾ ਪੈਂਦਾ। ਰਾਜਸਥਾਨ ਦਾ ਇਲਾਕਾ ਹਿੰਦੁਸਤਾਨ ਵਿੱਚ ਐਸਾ ਜਿੱਥੇ ਚਾਰ ਸੌ ਫੁੱਟ ਖੁਦਾਈ ਕਰੋ ਜੈਸਲਮੇਰ ਤੇ ਪਾਣੀ ਨਿਕਲਦਾ, ਉਂਝ ਨਹੀਂ ਨਿਕਲਦਾ। ਪਰ ਦਿੱਲੀ ਦੇ ਐਸੇ ਇਲਾਕੇ ਨੂੰ ਤੁਸੀਂ ਦੋ ਫੁੱਟ ਖੁਦਾਈ ਕਰੋ ਪਾਣੀ ਨਿਕਲ ਆਉਂਦਾ, ਕਿਧਰੇ ਚਾਰ ਫੁੱਟ ਖੋਦੋ ਪੰਜਾਬ ਵਿੱਚ ਪਾਣੀ ਨਿਕਲ ਆਉਂਦਾ, ਅੱਠ ਫੁੱਟ ਖੋਦੋ ਤੇ ਪਾਣੀ ਨਿਕਲ ਆਉਂਦਾ। ਪਰ ਕਿਧਰੇ ਚਾਰ ਫੁੱਟ ਚਾਰ ਸੌ ਫੁੱਟ ਖੋਦੋ ਤੇ ਪਾਣੀ ਨਿਕਲਣਾ ਆਉਂਦਾ। ਪਾਣੀ ਸਮੁੱਚੀ ਜ਼ਮੀਨ ਦੇ ਥੱਲੇ, ਕਿਧਰੇ ਦੋ ਫੁੱਟ ਖੋਦਣਾ ਪੈਂਦਾ, ਕਿਧਰੇ ਦੋ ਸੌ ਫੁੱਟ ਖੋਦਣਾ ਪੈਂਦਾ। ਨੌ ਨਿਧ ਨਾਮ ਸਾਰਿਆਂ ਦੇ ਅੰਦਰ ਹੈ, ਪ੍ਰਭੂ ਦੀ ਜੋਤ ਸਾਰਿਆਂ ਦੇ ਅੰਦਰ ਹੈ। ਕਿਧਰੇ ਥੋੜਾ ਜਾਪ ਕਰੀਏ ਤੇ ਗੱਲ ਬਣ ਜਾਂਦੀ ਹੈ, ਕਿਧਰੇ ਬਹੁਤਾ ਜਾਪ ਕਰਨਾ ਪੈਂਦਾ। ਕਿਧਰੇ ਵਿਕਾਰਾਂ ਦੀ ਪਰਤ ਬਹੁਤੀ ਪਈ ਹੈ, ਵਿਕਾਰਾਂ ਦੇ ਪੱਥਰ ਬਹੁਤੇ ਪਏ ਨੇ, ਬਹੁਤੇ ਹਟਾਣੇ ਪੈਂਦੇ ਨੇ, ਬਹੁਤਾ ਸਮਾਂ ਲੱਗ ਜਾਂਦਾ ਹੈ। ਤੇ ਕਈਆਂ ਨੂੰ ਬਹੁਤਾ ਸਮਾਂ ਨਹੀਂ ਲੱਗਦਾ, ਦੋ ਦਿਨ ਅਭਿਆਸ ਕੀਤਾ, ਤੀਸਰੇ ਦਿਨ ਨਾਮ ਜਲ ਪ੍ਰਗਟ ਹੋ ਜਾਂਦਾ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਤਾਂ ਹੁਣ ਮੁਖਤਸਰ ਮੈਂ ਸਮਾਪਤੀ ਕਰਾਂ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾ। ਤੇ ਨੌ ਦਰਵਾਜ਼ੇ ਤੇ ਪ੍ਰਗਟ ਨੇ, ਤੇ ਉਹ ਜਿਹੜਾ ਦਸਵਾਂ ਦੁਆਰ ਹੈ ਉਹ ਤੇ ਗੁਪਤ ਹੈ। ਤੇ ਨੌ ਨਿਧ ਨਾਮ ਉਹ ਦਸਵੇਂ ਦੁਆਰ ਤੇ ਹੈ, ਉਹ ਪਰਮ ਪ੍ਰਕਾਸ਼ ਦਸਵੇਂ ਦੁਆਰ ਤੇ ਹੈ, ਉਹ ਅਨਹਦ ਨਾਦ ਵੀ ਦਸਵੇਂ ਦੁਆਰ ਤੇ ਹੈ। ਤੇ ਹੁਣ ਕਿਸ ਤਰ੍ਹਾਂ ਪਹੁੰਚੀਏ ਉੱਥੇ ਤੱਕ, ਕਿਸ ਤਰ੍ਹਾਂ ਪਹੁੰਚੀਏ? ਕੁਝ ਯੁਕਤੀਆਂ ਤੇ ਉਕਤੀਆਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਮੈਂ ਤੁਹਾਡੇ ਸਾਹਮਣੇ ਰੱਖਾਂ। ਕਬੀਰ ਕਹਿੰਦੇ ਨੇ ਮੂੰਦ ਲਿਏ ਦਰਵਾਜ਼ੇ ਬਾਜੀ ਅਲੇ ਅਨਹਦ ਬਾਜੇ। ਕਹਿੰਦੇ ਨੇ ਮੈਂ ਇਹਨਾਂ ਨੌ ਦਰਵਾਜ਼ਿਆਂ ਨੂੰ ਬੰਦ ਕਰ ਛੱਡਿਆ, ਦਸਵਾਂ ਖੁੱਲ ਗਿਆ ਤੇ ਅਨਹਦ ਨਾਦ ਵੱਜ ਪਿਆ। ਹੁਣ ਨੌ ਦਰਵਾਜ਼ੇ ਬੰਦ ਕਰ ਛੱਡੇ ਨੇ ਤਾਂ ਇਹ ਮਤਲਬ ਨਹੀਂ ਕਿ ਕੰਨਾਂ ਦੇ ਰੂਈ ਦੇ ਦਿੱਤੀ ਹੈ, ਅੱਖਾਂ ਬੰਦ ਕਰ ਛੱਡੀਆਂ, ਬੋਲਣਾ ਹੀ ਬੰਦ, ਮੌਨੀ ਹੋ ਗਿਆ, ਐਸੀ ਗੱਲ ਨਹੀਂ। ਕਬੀਰ ਕਹਿ ਰਹੇ ਨੇ ਮੇਰੀ ਜ਼ਬਾਨ ਬੋਲਦੀ ਹੈ, ਗਲਤ ਨਹੀਂ ਬੋਲਦੀ। ਕੰਨ ਸੁਣਦੇ ਨੇ, ਗਲਤ ਨਹੀਂ ਸੁਣਦੇ। ਅੱਖਾਂ ਵੇਖਦੀਆਂ ਨੇ, ਗਲਤ ਨਹੀਂ ਵੇਖਦੀਆਂ। ਖਲੜੀ ਸਪਰਸ਼ ਕਰਦੀ ਹੈ, ਗਲਤ ਨਹੀਂ ਕਰਦੀ। ਨਾਸਕਾ ਸੁੰਘਦੀ ਹੈ, ਗਲਤ ਨਹੀਂ ਸੁੰਘਦੀ। ਮੈਂ ਗਲਤ ਵੇਖਣ ਵਾਸਤੇ ਅੱਖਾਂ ਬੰਦ ਕਰ ਲਈਆਂ, ਗਲਤ ਸੁਣਨ ਵਾਸਤੇ ਕੰਨ ਬੰਦ ਕਰ ਲਏ, ਗਲਤ ਬੋਲਣ ਵਾਸਤੇ ਰਸਨਾ ਬੰਦ ਕਰ ਲਈ। ਗੱਲ ਖਤਮ, ਦਰਵਾਜ਼ੇ ਬੰਦ ਕਰ ਦਿੱਤੇ। ਮੂੰਦ ਲਈਏ ਦਰਵਾਜ਼ੇ। ਬੰਦਾ ਸੁਚੇਤ ਹੋਵੇ ਗਲਤ ਨਹੀਂ ਬੋਲੇਗਾ, ਬੰਦਾ ਸੁਚੇਤ ਹੋਵੇ ਗਲਤ ਨਹੀਂ ਵੇਖੇਗਾ, ਬੰਦਾ ਸੁਚੇਤ ਹੋਵੇ ਗਲਤ ਨਹੀਂ ਸੁਣੇਗਾ। ਅਚੇਤਪਣੇ 'ਚ ਸਾਰਾ ਅਨਰਥ ਹੁੰਦਾ ਸਾਡੇ ਕੋਲ, ਅਚੇਤਪਣੇ 'ਚ। ਤੋ ਕਬੀਰ ਕਹਿੰਦੇ ਨੇ ਮੂੰਦ ਲਈਏ ਦਰਵਾਜ਼ੇ ਬਾਜੀ ਅਲੇ ਅਨਹਦ ਬਾਜੇ, ਅਨਹਦ ਨਾਦ ਵੱਜ ਪਿਆ ਦਸਵੇਂ ਦੁਆਰ ਤੇ। ਹੁਣ ਪਹਿਲੀ ਜਿਹੜੀ ਝਲਕ ਮਿਲਦੀ ਹੈ ਉਹ ਅਨਹਦ ਨਾਦ ਦੀ ਮਿਲਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਇਹੀ ਜ਼ਿਕਰ ਕੀਤਾ ਹੈ, ਜਗਮਗ ਜੋਤ ਅਨਹਦ ਧੁਨ ਗਾਜ ਹੈ। ਭਾਈ ਸਾਹਿਬ ਕਹਿੰਦੇ ਨੇ ਹੇ ਪ੍ਰਭੂ, ਮੈਂ ਅਨਹਦ ਨਾਦ ਸੁਣ ਰਿਹਾ, ਤੇਰੇ ਦਰਵਾਜ਼ੇ ਤੇ ਨੌਬਤ ਵੱਜ ਰਹੀ ਹੈ।
ਤੋ ਨੌ ਦਰਵਾਜ਼ੇ ਬੰਦ ਕਰ ਛੱਡੇ, ਭਾਉ ਇਹਨਾਂ ਦਾ ਮੈਂ ਗਲਤ ਇਸਤੇਮਾਲ ਨਹੀਂ ਕਰਦਾ। ਹੁਣ ਕਬੀਰ ਕਹਿੰਦੇ ਨੇ ਮੈਂ ਦਸਵੇਂ ਦੁਆਰ ਤੇ ਪਹੁੰਚ ਗਿਆ, ਦਸਵੇਂ ਦੁਆਰ ਦੇ ਬਾਹਰ ਅਨਹਦ ਨਾਦ ਵੱਜ ਰਿਹਾ ਤੇ ਦਸਵਾਂ ਦੁਆਰ ਬੰਦ ਹੈ। ਦੁਆਰ ਤੱਕ ਪਹੁੰਚਦੇ ਆ ਅਨਹਦ ਨਾਦ ਵੱਜ ਪੈਂਦਾ। ਕਿਸੇ ਬੰਦੇ ਦੀ ਪਹਿਚਾਣ ਇਹ ਹੀ ਹੈ ਕਿ ਇਹ ਬੰਦਾ ਦਸਵੇਂ ਦੁਆਰ ਤੱਕ ਪਹੁੰਚ ਗਿਆ, ਬਸ ਇਤਨੀ ਪਹਿਚਾਣ ਹੈ, ਉਹ ਅਨਹਦ ਨਾਦ ਸੁਣੇਗਾ। ਤੇ ਦਸਵਾਂ ਦੁਆਰ ਖੁੱਲ ਗਿਆ ਤਾਂ ਉਹਨੂੰ ਪ੍ਰਕਾਸ਼ ਦੀ ਝਲਕ ਦਿਖਾਈ ਦੇਗੀ, ਉਹਦੇ ਅੰਦਰ ਪ੍ਰਕਾਸ਼ ਹੋਵੇਗਾ। ਇਹ ਦੋ ਗੱਲਾਂ ਨੇ। ਕਬੀਰ ਜਿਸ ਵਕਤ ਦਸਵੇਂ ਦੁਆਰ ਤੱਕ ਪਹੁੰਚੇ ਨੇ ਤੇ ਅਨਹਦ ਨਾਦ ਨੂੰ ਸੁਣਿਆ, ਉਹ ਹੁਣ ਦੁਆਰ ਦੇ ਖੁੱਲਣ ਦੀ ਪ੍ਰਾਰਥਨਾ ਕਰ ਰਹੇ ਨੇ। ਦਰ ਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲ ਕਿਵਾੜ। ਹੇ ਪ੍ਰਭੂ, ਹੁਣ ਦਰਵਾਜ਼ਾ ਖੋਲ, ਮੈਂ ਤੇਰੇ ਦਰਸ਼ਨ ਕਰਾਂ। ਤੇ ਹੁਣ ਲੱਕੜ ਦਾ ਦਰਵਾਜ਼ਾ ਹੋਵੇ ਤੇ ਖੋਲ ਲੈਂਦੇ ਆਪਾਂ, ਤੋੜ ਵੀ ਲਵਾਂਗੇ, ਖੋਲਣਾ ਕੀ ਤੋੜ ਵੀ ਲਵਾਂਗੇ ਜੇ ਨਹੀਂ ਖੁੱਲੇਗਾ ਤੇ ਨਹੀਂ। ਇਹ ਦਸਵੇਂ ਦੁਆਰ ਦਾ ਜ਼ਿਕਰ ਹੈ। ਮਸਜਿਦ ਦੇ ਬੂਹੇ ਖੁਲਾ ਲੈਣਾ ਆਸਾਨ ਹੈ, ਗੁਰਦੁਆਰੇ ਦੇ ਬੂਹੇ ਖੁਲਾ ਲੈਣਾ ਆਸਾਨ ਹੈ, ਮੰਦਰ ਦੇ ਦਰਵਾਜ਼ੇ ਤੋੜ ਕੇ ਅੰਦਰ ਚਲੇ ਜਾਣਾ ਆਸਾਨ ਹੈ, ਪਰ ਖਿਮਾ ਕਰਨਾ ਆਪਣਾ ਦਸਵਾਂ ਦੁਆਰ ਖੋਲਣਾ ਬੜੀ ਔਖੀ ਗੱਲ ਹੈ, ਬਹੁਤ ਔਖੀ ਗੱਲ। ਦਰ ਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲ ਕਿਵਾੜ। ਹੇ ਪ੍ਰਭੂ, ਹੁਣ ਖੋਲ ਕਿਵਾੜ, ਦਿਖਾਲੇ ਦਰਸ਼ਨ ਐਸੀ ਬਖਸ਼ ਕਰੀਏ। ਹੇ ਪ੍ਰਭੂ, ਇਹ ਦਰਵਾਜ਼ੇ ਖੋਲ, ਆਪਣਾ ਦੀਦਾਰ ਦੇ। ਦਰ ਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲ ਕਿਵਾੜ। ਮੈਂ ਤੇਰੇ ਦਰ ਤੱਕ ਪਹੁੰਚ ਗਿਆ, simran ਕਰਦਿਆਂ ਕਰਦਿਆਂ, ਅਭਿਆਸ ਕਰਦਿਆਂ ਕਰਦਿਆਂ, ਜਾਪ ਕਰਦਿਆਂ ਕਰਦਿਆਂ ਤੇਰੇ ਦਰ ਤੱਕ ਪਹੁੰਚ ਗਿਆ। ਤੇ ਦਰ ਦੀ ਕੀ ਪਹਿਚਾਣ ਹੈ? ਅਨਹਦ ਨਾਦ ਸੁਣਾਈ ਦੇਗਾ। ਅਨਹਦ ਨਾਦ ਕੀ ਹੈ? ਵਾਜੇ ਨਾਦ ਅਨੇਕ ਅਸੰਖਾਂ ਕੇਤੇ, ਵਾਮਣ ਹਾਰੇ ਕੇਤੇ, ਰਾਗ ਪਰੀਸੋਂ ਕਈਆਂ ਕੇਤੇ, ਗਾਵਣ ਹਾਰੇ। ਅਣਗਿਣਤ ਰਾਗ ਰਾਗਣੀਆਂ, ਅਣਗਿਣਤ ਸਾਜ਼ਾਂ ਦੀ ਆਵਾਜ਼ ਉੱਥੇ ਸੁਣਾਈ ਦੇਗੀ। ਤਿੱਥੇ ਨਾਦ ਬਿਨੋਦ ਕੋੜ ਆਨੰਦ, ਬੜਾ ਹੀ ਪਰਮ ਆਨੰਦ, ਬੜਾ ਹੀ ਪਰਮ ਰਸ ਹੈ, ਕਰੋੜਾਂ ਤਰ੍ਹਾਂ ਦਾ ਸੰਗੀਤ ਹੈ। ਪਰ ਭਗਤ ਇੱਥੇ ਇਸ ਤੇ ਨਹੀਂ ਤ੍ਰਿਪਤ ਆਉਂਦਾ। ਕਹਿੰਦਾ ਪ੍ਰਭੂ ਤੈਨੂੰ ਸੁਣ ਤੇ ਲਿਆ, ਤੈਨੂੰ ਵੇਖਣਾ ਵੀ ਹੁਣ ਤੈਨੂੰ ਵੇਖਣਾ, ਤੈਨੂੰ ਸੁਣ ਤੇ ਲਿਆ, ਆਵਾਜ਼ ਤੇ ਦੂਰੋਂ ਵੀ ਸੁਣਾਈ ਦੇ ਦਿੰਦੀ ਹੈ, ਪਰ ਵੇਖਣ ਵਾਸਤੇ ਤੇ ਕੁਛ ਨੇੜ ਚਾਹੀਦੀ। ਅੰਦਰ ਕਮਰੇ 'ਚ ਵੀ ਕੋਈ ਆਵਾਜ਼ ਹੋ ਰਹੀ ਹੋਵੇ ਤੇ ਬਾਹਰ ਸੁਣਾਈ ਦੇ ਜਾਂਦੀ, ਪਰ ਦੇਖਣ ਵਾਸਤੇ ਤੇ ਨੇੜਤਾ ਚਾਹੀਦੀ ਹੈ। ਕਬੀਰ ਕਹਿੰਦੇ ਨੇ ਪ੍ਰਭੂ ਮੈਂ ਤੈਨੂੰ ਸੁਣ ਲਿਆ, ਹੁਣ ਮੈਂ ਤੈਨੂੰ ਵੇਖਣਾ, ਤੂੰ ਦੀਦਾਰ ਦੇ, ਦਰਵਾਜ਼ੇ ਖੋਲ। ਜਾਪ ਜਾਰੀ ਹੈ, ਵਾਹਿਗੁਰੂ ਵਾਹਿਗੁਰੂ ਦਾ ਜਾਪ ਜਾਰੀ ਹੋਵੇ ਤਾਂ ਸਭ ਤੋਂ ਪ੍ਰਥਮ ਅਨਹਦ ਨਾਦ ਸੁਣਾਈ ਦਿੰਦਾ ਹੈ। ਤੇ ਜਿਉਂ ਅਨਹਦ ਨਾਦ ਸੁਣਾਈ ਦਿੰਦਾ, ਅੰਦਰੋਂ ਬੰਦਾ ਪ੍ਰਾਰਥਨਾ ਕਰਦਾ ਹੈ, ਅਰਦਾਸ ਕਰਦਾ ਹੈ, ਹੇ ਪ੍ਰਭੂ ਮਿਹਰ ਕਰ, ਬਖਸ਼ਿਸ਼ ਕਰ, ਹੁਣ ਤੂੰ ਆਪਣੀ ਝਲਕ ਦੇ। ਇੱਕ ਦਿਨ ਉਹ ਦਰਵਾਜ਼ਾ ਖੁੱਲ ਜਾਂਦਾ ਹੈ।
ਔਰ ਮਨੁੱਖ ਉਸ ਪਰਮ ਨੂਰ ਨੂੰ ਵੇਖ ਲੈਂਦਾ ਹੈ, ਉਸ ਪਰਮ ਚਾਨਣੇ ਨੂੰ ਵੇਖ ਲੈਂਦਾ ਹੈ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ। ਤੇ ਜਿਸ ਦਿਨ ਉਸ ਨੂਰ ਨੂੰ ਵੇਖ ਲੈਂਦਾ, ਜ਼ਿੰਦਗੀ ਸਫਲ ਹੋ ਗਈ, ਜੀਵਨ ਸਫਲ ਹੋ ਗਿਆ। ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਮਿਲੇ ਸਾਥ। ਜ਼ਿੰਦਗੀ ਦੀ ਯਾਤਰਾ ਸਫਲ ਹੋ ਗਈ। ਤਾਂ ਮੈਂ ਗੱਲ ਨੂੰ ਬਹੁਤਾ ਲਮਕਾਵਾਂ ਨਾ, ਆਪਾਂ ਪਹੁੰਚਣਾ ਹੈ ਕਿੱਥੇ? ਅਨਹਦ ਨਾਦ ਤੱਕ। ਆਪਾਂ ਪਹੁੰਚਣਾ ਹੈ ਕਿੱਥੇ? ਪਰਮ ਨੂਰ ਤੱਕ। ਇਹ ਕਥਾ ਕੀਰਤਨ ਸਾਧਨ ਹੈ, ਨਿਤਨੇਮ ਸਾਧਨ ਹੈ, ਗੁਰਦੁਆਰੇ ਆਉਣਾ ਸਾਧਨ ਹੈ ਦਸਮ ਦਵਾਰ ਤੱਕ ਪਹੁੰਚਣ ਦਾ ਔਰ ਉਸ ਪਰਮ ਨੂਰ ਨੂੰ ਵੇਖਣ ਦਾ। ਇਸ ਸਾਧਨ ਤੋਂ ਅਸੀਂ ਇਹ ਸਾਧਨਾ ਲੈਣੀ ਹੈ ਕਿਹੜੀ? ਕਿ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ। ਸਿਰਫ ਪੰਜ ਮਿੰਟ ਕਰਿਆ ਕਰੋ, ਛੇ ਮਿੰਟ ਵੀ ਨਹੀਂ, ਪੰਜ ਮਿੰਟ, ਪੰਜ ਮਿੰਟ ਕਾਫੀ ਹੈ। ਇਹ ਗੱਲ ਵੱਖਰੀ ਕਿ ਪੰਜ ਮਿੰਟ ਵੀ ਨਹੀਂ ਕਰ ਸਕੋਗੇ। ਮੈਂ ਪਹਿਲੇ ਅਰਜ਼ ਕੀਤੀ, ਪੰਜ ਮਿੰਟ ਬਹੁਤਾ, ਇੱਕ ਮਿੰਟ ਵੀ ਨਹੀਂ ਕਰ ਸਕੋਗੇ, ਅੱਧਾ ਮਿੰਟ ਵੀ ਨਹੀਂ ਕਰ ਸਕੋਗੇ। ਤੇ ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਇਹ ਕਥਾ ਮੈਂ ਘੰਟਾ ਦੋ ਘੰਟਾ ਕਰ ਸਕਦਾ, ਤੁਸੀਂ ਸੁਣ ਸਕਦੇ, ਕੋਈ ਬਹੁਤ ਵੱਡੀ ਗੱਲ ਨਹੀਂ, ਤੇ ਫਿਲਸਫੇ ਨੇ, ਵਿਚਾਰਾਂ ਨੇ। ਪਰ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ, ਹੁਣ ਇਸੇ ਵਿੱਚ ਧਿਆਨ ਜੋੜਨਾ, ਇਹ ਗੱਲ ਬੜੀ ਔਖੀ, ਨਹੀਂ ਜੁੜੇਗਾ। ਧੁਨ ਜ਼ਬਾਨ ਤੇ ਹੋਵੇਗੀ, ਧਿਆਨ ਕਿਸੇ ਹੋਰ ਪਾਸੇ ਹੋਵੇਗਾ, ਨਹੀਂ ਜੁੜੇਗਾ। ਇਹ ਸਾਧਨਾ ਤੁਸੀਂ ਰੋਜ਼ ਕਰਦੇ ਜਾਓ, ਕਰਦੇ ਜਾਓ, ਜਿਉਂ ਧੁਨ ਤੇ ਧਿਆਨ ਨੇੜੇ ਆਉਣਗੇ ਤੇ ਧਿਆਨ ਧੁਨ ਵਿੱਚ ਲੀਨ ਹੋ ਜਾਏਗਾ, ਇਹ ਧੁਨ ਬੰਦ ਹੋ ਜਾਏਗੀ, ਅਨਹਦ ਧੁਨ ਅੰਦਰੋਂ ਪ੍ਰਗਟ ਹੋ ਜਾਏਗੀ। ਅਨਹਦ ਬਾਣੀ ਨਾਦ ਵਜਾਇਆ, ਚੇਤ ਅਚੇਤ ਮੂੜ ਮਨ ਮੇਰੇ ਬਾਜੇ ਅਨਹਦ ਬਾਜਾ, ਸੁਨ ਸਮਾਦ ਅਨਹਦ ਤੇ ਨਾਦ, ਕਹਿਣ ਨਾ ਜਾਈ ਅਚਰਜ ਵਿਸਮਾਦ। ਉਹ ਅਨਹਦ ਨਾਦ ਵੱਜ ਪਏਗਾ। ਪਰ ਅਨਹਦ ਨਾਦ ਸੁਣ ਕੇ ਵੀ ਭਗਤ ਤ੍ਰਿਪਤ ਨਹੀਂ ਹੁੰਦਾ। ਉਹ ਕਹਿੰਦਾ, ਹੇ ਪ੍ਰਭੂ, ਤੈਨੂੰ ਸੁਣ ਲਿਆ, ਹੁਣ ਤੈਨੂੰ ਵੇਖਣਾ, ਇਸ ਵਾਸਤੇ ਦਰਸ਼ਨ ਦੀਜੇ ਖੋਲ ਕਿਵਾੜ। ਹੁਣ ਤੂੰ ਦਸਵਾਂ ਦਵਾਰ ਵੀ ਖੋਲ, ਤਾਂ ਕਿ ਮੈਂ ਉਸ ਪਰਮ ਨੂਰ ਨੂੰ ਵੇਖਾਂ, ਉਸ ਪਰਮ ਚਾਨਣੇ ਨੂੰ ਵੇਖਾਂ। ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਰਿਆਂ ਤੇ ਬਖਸ਼ਿਸ਼ ਵਰਤਾਨ, ਸਾਰੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਘਰ ਵਿੱਚ ਅਭਿਆਸ ਕਰਨ। ਤੇ ਜਿਹੜਾ ਘਰ ਵਿੱਚ ਅਭਿਆਸ ਕਰਦਾ ਹੈ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਉਹਨੂੰ ਇੱਥੇ ਕੀਰਤਨ ਸੁਣਨ ਦੇ ਵਿੱਚ ਵੀ ਰਸ ਆਵੇਗਾ, ਉਹਨੂੰ ਕਥਾ ਸੁਣਨ ਦੇ ਵਿੱਚ ਵੀ ਕੁਝ ਆਨੰਦ ਮਿਲੇਗਾ। ਉਹ ਸਤਿਗੁਰੂ ਦਾ ਜਿਉਂ ਵਾਕ ਸੁਣੇਗਾ, ਉਹਦੇ 'ਚ ਵੀ ਉਸ ਨੂੰ ਕੁਝ ਮਸਤੀ ਮਿਲੇਗੀ। ਤੇ ਜਿਹਦੀ ਘਰ ਕੁਝ ਤਿਆਰੀ ਨਹੀਂ, ਇੱਥੇ ਬੇਜ਼ਾਰ ਬੈਠੇਗਾ, ਬੇਚੈਨ ਬੈਠੇਗਾ, ਔਖਾ ਬੈਠੇਗਾ, ਵਕਤ ਦੇਖਦਾ ਰਹੇਗਾ। ਕਈ ਸਿਰ ਢਾਹ ਕੇ ਬੈਠੇ ਹੁੰਦੇ ਨੇ, ਕਈ ਮੱਥੇ ਤੇ ਵੱਟ ਪਾ ਕੇ ਬੈਠੇ ਹੁੰਦੇ ਨੇ, ਕਈ ਹੌਕੇ ਪਏ ਭਰਦੇ ਹੁੰਦੇ ਨੇ, ਕਈ ਚਿੰਤਾ 'ਚ ਬੈਠੇ ਹੁੰਦੇ ਨੇ, ਤਿਆਰੀ ਕੋਈ। ਤੇ ਘਰੋਂ ਜਿਹੜਾ ਤਿਆਰੀ ਕਰਕੇ ਨਹੀਂ ਆਇਆ, ਜਿਹੜਾ ਬੱਚਾ ਸਬਕ ਪੂਰਾ ਯਾਦ ਕਰਕੇ ਨਹੀਂ ਆਇਆ, ਇਮਤਿਹਾਨ ਵਿੱਚ ਬੈਠੇਗਾ, ਕੀ ਕਰਨਾ? ਇੱਥੇ ਤੇ ਇਮਤਿਹਾਨ ਵਿੱਚ ਬੈਠਣਾ, ਇੱਥੇ ਤੇ ਬੈਠਣਾ ਗੁਰੂ ਦੀ ਗੋਦ ਵਿੱਚ ਇਮਤਿਹਾਨ ਹੈ। ਕੋਈ ਤੂੰ ਜੁੜਦਾ ਹੈ ਕਿ ਨਹੀਂ ਜੁੜਦਾ, ਤੈਨੂੰ ਕੋਈ ਰਸ ਆਉਂਦਾ ਹੈ ਕਿ ਨਹੀਂ? ਰਸ ਕਿਹਨੂੰ ਆਵੇਗਾ? ਜਿਹਦੀ ਤਿਆਰੀ ਹੈ। ਤੇ ਤਿਆਰੀ ਕੀ ਹੈ? ਧੁਨ ਧਿਆਨ ਦੀ ਸਾਧਨਾ ਕਰਨੀ। ਸਤਿਗੁਰੂ ਦੇਵ ਜੀ ਮਹਾਰਾਜ ਇਹ ਸਾਰਿਆਂ ਨੂੰ ਸਾਧਨਾ ਅਤਾ ਫਰਮਾਨ ਤੇ ਸਾਰੇ ਇਹ ਸਾਧਨਾ ਕਰਨ ਤਾਂ ਕਿ ਅਸੀਂ ਉੱਥੇ ਤੱਕ ਪਹੁੰਚ ਸਕੀਏ ਜਿਸ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਦਸਮ ਦੁਆਰ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਤਨੇ ਸ਼ਬਦਾਂ ਨੂੰ ਇਸ ਵਕਤ ਪ੍ਰਵਾਨ ਕਰਨਾ। ਸਾਹਿਬਾਂ ਦੀ।